ਵੱਖ ਵੰਨਗੀਆਂ ਲੈ ਕੇ ਜਿਹੜੇ ਕਲਾਕਾਰ ਆ ਰਹੇ ਆ, ਇਹ ਮੇਲੇ ਦੀ ਵਿਰਾਸਤ ਨੂੰ ਹੋਰ ਚਾਰ ਚੰਨ ਲਾਉਣਗੇ।
कुर्ता है, ये चुन्नी है, ये बोरला है, ये कंठी है, गलसरी है और लड़कों की ड्रेस है कुर्ता, ये पगड़ी, धोती।
ਇਹਨਾਂ ਦੇ ਕਲਚਰ ਦੇ ਨਾਲ ਨਾਲ ਉਹ ਵੱਖ-ਵੱਖ ਤਰ੍ਹਾਂ ਦਾ ਸਮਾਨ ਵੀ ਲੈ ਜਾਂਦੇ ਆ, ਕਿਉਂਕਿ ਵਿਰਾਸਤੀ ਸਮਾਨ ਵੀ ਉੱਥੋਂ ਮਿਲਦਾ ਵਾ, ਫੁਲਕਾਰੀਆਂ, ਹੋਰ ਅਲੱਗ-ਅਲੱਗ ਸਮਾਨ, ਫਰਨੀਚਰ ਵੀ ਮਿਲਦਾ ਛੋਟਾ ਮੋਟਾ ਤੇ ਸਾਜ਼ ਵੀ ਮਿਲਦੇ ਇੱਥੋਂ।
ਤੁਸੀਂ ਲੁਧਿਆਣੇ ਦੇ?
ਜੀ।
हरियाणा से आए हैं, ये हमारी फोक ड्रेस है। हाँ, यहाँ पे मतलब हमारी स्टेज होगी 10 दिन की।
अच्छा जी।
हाँ, हरियाणवी डांस।
अच्छा, हरियाणा।
हाँ, फाग और घूमर होगा।
के बीरा तन्नै ਨੂੰ ਤੰਨੇ ਨੂੰ ਤੰਨੇ ਨੂੰ ਢੂੰਘੇ ਪੈ ਰੱਖੂੰ ਹੋ ਨਣਦੀ ਕੇ ਵੀਰਾ।
देशभक्ति सॉन्ग हो गए और भी जो भी खुशी के, होली के गीत या वगैरह सब इसमें गाए जाते हैं।
ਭੰਗੜੇ ਦੀ ਟ੍ਰੇਨਿੰਗ ਦੇ ਰਹੇ ਆ। ਇਹ ਬੱਚਾ ਮੇਰੇ ਸਕੂਲ ਦਾ ਜਿਹੜਾ ਵਾ ਨੈਸ਼ਨਲ ਲੈਵਲ ਤੇ ਵੀ ਗਿਆ ਹੈ। ਇਹ ਰਾਮਗੜ੍ਹ ਸਕੂਲ ਦਾ ਬੱਚਾ ਵਾ ਤੇ ਇਹ ਭੰਗੜੇ ਦੇ ਨਾਲ ਬੋਲੀਆਂ ਦੇ ਸਾਡੇ ਨਾਲ ਸਾਥ ਦਿੰਦਾ ਹੈ ਬੱਚਾ।
ये पुरखों से चली आ रही है, बाप दादाओं से ये परंपरा चली आ रही है। खुशियों में ये पहले हम अपने जैसे घर में कोई फंक्शन या खुशी होती थी, वहाँ पर ये अपने बजाते थे। अब धीरे धीरे सरकार भी बहुत सपोर्ट कर रही है, आगे भी हमें मौके मिल रहे हैं। प्रस्तुति होती रहती है बड़े बड़े मंत्रियों के सामने, बड़े बड़े कलाकारों के सामने, उनका हम स्वागत करते।
Ludhiana ਦੇ ਵਿੱਚ ਪੰਜਾਬ ਐਗਰੀਕਲਚਰ ਦੇ ਅੰਦਰ ਸਾਰਸ ਮੇਲਾ ਲੱਗਣ ਜਾ ਰਿਹਾ। ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਵੱਲੋਂ ਅੱਜ ਇਸ ਦਾ ਉਦਘਾਟਨ ਕੀਤਾ ਜਾਏਗਾ, ਸਮਾਂ ਕਰੀਬ 1 ਵਜੇ ਦੇ ਦੌਰਾਨ। ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਸਾਰਸ ਮੇਲਾ ਹੈ, ਜਿੱਥੇ ਕਿ ਅੱਜ Ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੈਦਾਨ ਦੇ ਬਹੁਤ ਵੱਡਾ ਜਿਹੜਾ ਕਿ ਸਾਰਸ ਮੇਲਾ ਅੱਜ ਸ਼ੁਰੂ ਹੋਣ ਜਾ ਰਿਹਾ ਵਾ ਤੇ ਮੇਲਾ ਹੈ ਜਿਹੜਾ 13 ਅਕਤੂਬਰ ਤੱਕ ਜਾਰੀ ਰਹੇਗਾ। ਜਿਹੜੇ ਕੈਬਨਿਟ ਮੰਤਰੀ ਨੇ ਸੰਜੀਵ ਅਰੋੜਾ, ਉਹਨਾਂ ਦੇ ਵੱਲੋਂ ਦੁਪਹਿਰ ਨੂੰ 1 ਵਜੇ ਕਰੀਬਨ ਇਸ ਮੇਲੇ ਦਾ ਉਦਘਾਟਨ ਕੀਤਾ ਜਾਏਗਾ। ਡਿਪਟੀ ਹਿਮਾਂਸ਼ੂ ਜੈਨ ਦੇ ਵੱਲੋਂ ਦੱਸਿਆ ਗਿਆ ਕਿ ਦੇਸ਼ ਭਰ ਤੋਂ ਪ੍ਰਦਰਸ਼ਕ ਵੱਲੋਂ ਲਗਭਗ 500 ਸਟਾਲਾਂ ਦੀ ਸਥਾਪਨਾ ਕੀਤੀ ਜਾਵੇਗੀ। ਤਿਉਹਾਰ ਦੌਰਾਨ ਲਗਭਗ 10 ਲੱਖ ਪ੍ਰਦਰਸ਼ਕਾਂ ਦੇ ਆਉਣ ਦਾ ਉਮੀਦ ਹੈ। ਜ਼ਿਲ੍ਹਾ ਪ੍ਰਸ਼ਾਸਨ ਪਿਛਲੇ 20 ਦਿਨਾਂ ਤੋਂ ਇਹ ਇੱਥੇ ਜਿਹੜਾ ਕਿ ਆ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਵਾ ਤੇ ਤਸਵੀਰਾਂ ਤੁਹਾਨੂੰ ਮੈਂ ਸਾਂਝੀਆਂ ਕਰਵਾ ਰਿਹਾ, ਜਿੱਥੇ ਕਿ ਸਾਰਸ ਮੇਲਾ ਵੱਖ-ਵੱਖ ਸੱਭਿਆਚਾਰਤਾ ਜਿਹੜੀ ਕਿ ਇੱਥੇ ਲਾਈਆਂ ਹੋਈਆਂ ਨੇ। ਖਾਸ ਕਰਕੇ ਸਾਰਸ ਮੇਲਾ ਤਾਂ ਇਹ ਇਸ ਤਰ੍ਹਾਂ ਕਿਹਾ ਗਿਆ ਕਿਉਂਕਿ ਜਿਹੜਾ ਪੰਜਾਬ ਨੂੰ ਬਹੁਤ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਵਾ ਤੇ ਵੱਖ-ਵੱਖ ਦੇਖ ਸਕਦੇ ਹੋ ਕਿ ਅੰਦਰ ਤਿਆਰੀਆਂ ਜਿਹੜੀ ਕਿ ਮੁਕੰਮਲ ਕੀਤੀਆਂ ਜਾ ਰਹੀਆਂ ਨੇ। ਸੁਰੱਖਿਆ ਪ੍ਰਬੰਧ ਦੇਖ ਸਕਦੇ ਹੋ, ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇੱਥੇ ਤਿਆਰੀਆਂ ਮੁਕੰਮਲ ਕੀਤੀ ਜਾ ਰਹੀਆਂ ਨੇ। ਹਰ ਇੱਕ ਨੂੰ ਚੈਕਿੰਗ ਕਰਕੇ ਜਿਹੜੇ ਕਿ ਅੰਦਰ ਭੇਜਿਆ ਜਾ ਰਿਹਾ ਵਾ ਤੇ ਵੱਖ-ਵੱਖ ਜਿਹੜੇ ਕਿ ਇੱਥੇ ਸ਼ਾਮ ਦੇ ਵੇਲੇ ਇੱਥੇ ਗੁਰਦਾਸ ਮਾਨ ਵੀ ਜਿਹੜੀ ਕਿ ਇੱਥੇ ਪਹੁੰਚ ਰਹੇ ਹੋਏ ਨਜ਼ਰ ਆਉਣਗੇ। ਤੇ ਇਹ ਤੁਹਾਨੂੰ ਦੱਸ ਦਈਏ ਕਿ ਸਾਰਸ ਮੇਲਾ ਸਿਰਫ ਇੱਕ ਪ੍ਰਦਰਸ਼ਨ ਨਹੀਂ, ਸਗੋਂ ਸੱਭਿਆਚਾਰਕ ਮੇਲਾ ਵੀ ਹੈ। ਇੱਥੇ ਰੰਗ, ਰਿਵਾਜ, ਲੋਕ ਨਾਚ, ਗੀਤ ਤੇ ਖਾਣ ਪੀਣ ਦੀ ਰਾਹੀਂ ਭਾਰਤੀ ਪਿੰਡ ਜੀਵਨ ਦੀ ਝਲਕ ਦਿਖਾਈ ਜਾਂਦੀ ਹੈ। ਇਹ ਸਮਾਗਮ ਗ੍ਰਾਮੀਣ ਆਰਥਿਕਤਾ ਤੇ ਸਵਰੋ ਹੈਂ ਤੇ ਇਹ ਜ਼ਰੂਰ ਇਹ ਤਸਵੀਰ ਜਿਹੜੀ ਹੈ ਪੰਜਾਬੀ ਸੱਭਿਆਚਾਰ ਨੂੰ ਜ਼ਰੂਰ ਦਰਸਾਉਂਦੀ ਹੈ। ਦੇਖ ਸਕਦੇ ਹੋ ਕਿ ਬੱਚਿਆਂ ਨੇ ਜਿਹੜੇ ਕੀ ਆ ਗਿੱਧੇ ਅਤੇ ਭੰਗੜੇ ਦੀ ਡਰੈਸ ਜਿਹੜੀ ਹੈ ਪਾਈ ਹੋਈ ਹੈ ਤੇ ਵੱਖ-ਵੱਖ ਜਗ੍ਹਾ ਤੋਂ ਆਏ ਹੋਏ ਹੈ। ਤੇ ਦੂਜੇ ਪਾਸੇ ਜਿਹੜੇ ਕੀ ਆ ਕੋਚ ਵੱਲੋਂ ਇੱਕ ਛੋਟੇ ਬੱਚੇ ਦਾ ਜਿਹੜੇ ਕੀ ਹੈ ਗਾਵ ਗਵਈਆ ਵੀ ਜਿਹੜੇ ਕੀ ਆ ਗਵਾਇਆ ਜਾ ਰਿਹਾ ਵਾ। ਤੇ ਅੱਜ ਬਿਲਕੁਲ ਇਹ ਜ਼ਰੂਰ ਦ੍ਰਿਸ਼ ਦੇਖਣ ਨੂੰ ਮਿਲੇਗਾ, ਕਿਉਂਕਿ ਵੱਖ-ਵੱਖ ਰਾਜਾਂ ਤੋਂ ਲੋਕ ਆ ਰਹੇ ਨੇ, ਵੱਖ-ਵੱਖ ਰਾਜਾਂ ਤੋਂ ਲੋਕ ਇੱਥੇ ਆਪਣਾ ਜਿਹੜੇ ਕੀ ਆ ਪ੍ਰਸਤੁਤ ਆਪਣੀ ਜਿਹੜੀ ਝਲਕ ਹੈ ਉਹ ਪੇਸ਼ ਕਰਨਗੇ। ਇਹ ਗੱਲਬਾਤ ਵੀ ਕਰਾਂਗੇ ਕੋਚ ਸਾਹਿਬ ਨਾਲ। ਕੋਚ ਸਾਹਿਬ, ਕੀ ਨਾਮ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਜੀ।
ਕੀ ਕਹਿਣਾ ਚਾਹੋਗੇ, ਸਾਰਸ ਮੇਲਾ ਸ਼ੁਰੂ ਹੋ ਗਿਆ ਵਾ, ਕੀ ਇਤਿਹਾਸ ਹੈ ਸਾਰਸ ਮੇਲੇ ਦਾ?
ਸਰਸ ਮੇਲੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਵੱਖ-ਵੱਖ ਜਿਹੜੇ ਹੈਗੇ ਆ ਡਿਸਟ੍ਰਿਕਟ ਵਿੱਚੋਂ ਵੱਖ ਵੰਨਗੀਆਂ ਲੈ ਕੇ ਜਿਹੜੇ ਕਲਾਕਾਰ ਆ ਰਹੇ ਆ, ਤੇ ਮੇਲੇ ਦੀ ਵਿਰਾਸਤ ਨੂੰ ਹੋਰ ਚਾਰ ਚੰਨ ਲਾਉਣਗੇ ਜੀ।
ਹੂੰ ਹੂੰ ਅੱਛਾ, ਕਿਸ ਤਰ੍ਹਾਂ ਦੇਖਦੇ ਆ ਕਿ ਅਭੀ ਛੋਟੇ ਛੋਟੇ ਬੱਚੇ ਵੀ ਜਿਹੜੇ ਕਿ ਤਿਆਰ ਹੋ ਕੇ ਆਏ, ਗਿੱਧਾ ਪਾਉਣ ਆਏ ਨਾ, ਹਨਾ, ਭੰਗੜਾ ਪਾਉਣ ਆਏ ਆਪਣਾ ਪਰ।
ਜੀ ਮੈਂ ਜਵਾਹਰ ਨਗਰ ਸਕੂਲ ਦਾ ਲੈਕਚਰਰ ਹਾਂ ਜੀ। ਮੈਂ ਗਾਈਡ ਕਰਦਾ ਬੱਚਿਆਂ ਨੂੰ, ਨਾਲ ਪ੍ਰੋਫੈਸ਼ਨ ਨਾਲ ਬੱਚਿਆਂ ਨੂੰ ਭੰਗੜੇ ਦੀ ਟ੍ਰੇਨਿੰਗ ਦੇ ਰਿਹਾ। ਇਹ ਬੱਚਾ ਮੇਰੇ ਸਕੂਲ ਦਾ ਜਿਹੜਾ ਵਾ ਨੈਸ਼ਨਲ ਲੈਵਲ ਤੇ ਵੀ ਗਿਆ ਹੈ। ਇਹ ਰਾਮਗੜ੍ਹ ਸਕੂਲ ਦਾ ਬੱਚਾ ਵਾ ਤੇ ਇਹ ਭੰਗੜੇ ਦੇ ਨਾਲ ਬੋਲੀਆਂ ਦੇ ਸਾਡੇ ਨਾਲ ਸਾਥ ਦਿੰਦਾ ਹੈ ਬੱਚਾ। ਜਿਹੜੇ 26 ਜਨਵਰੀ, 15 ਅਗਸਤ ਨੂੰ ਵੀ ਇਹ ਭੰਗੜਾ ਪਾਇਆ ਜਾਂਦਾ ਜੀ।
ਅੱਛਾ, ਅਲੱਗ-ਅਲੱਗ ਰਾਜਾਂ ਤੋਂ ਲੋਕ ਆ ਰਹੇ ਨੇ, ਹਨਾ, ਬਹੁਤ ਹੀ ਚੰਗਾ ਲੱਗ ਰਿਹਾ ਕਿ ਪੰਜਾਬੀ ਪੰਜਾਬ ਦੇ ਵਿੱਚ ਜਿਵੇਂ ਇਹ ਜਿਹੜਾ ਸਾਰਸ ਮੇਲਾ ਪਟਿਆਲਾ, ਨੋਇਡਾ ਤੇ ਹੋਰ ਸਥਾਨਾਂ ਦੇ ਵਿੱਚ ਹੁੰਦਾ ਵਾ। ਕਈ ਲੋਕ ਜਿਹੜੇ ਕਿ ਆ ਕਾਫੀ ਦੂਰੋਂ ਦੂਰੋਂ ਆਪਣਾ ਸਮਾਨ ਦਿਖਾਉਣ ਆਉਂਦੇ ਨੇ ਇੱਥੇ, ਕਾਫੀ ਦੂਰੋਂ ਦੂਰੋਂ ਇੱਥੇ ਆਪਣੀਆਂ ਝਲਕਾਂ ਪੇਸ਼ ਕਰਦੇ ਨੇ, ਤੇ ਉਸ ਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਬਹੁਤ ਵਧੀਆ ਜੀ, ਬਹੁਤ ਬਹੁਤ ਸਾਰੇ ਲੋਕਾਂ ਦਾ ਇੰਟਰਸਟ ਆ। ਵੱਖ-ਵੱਖ ਘਰਾਂ 'ਚ ਲੋਕ ਕਹਿੰਦੇ ਫਟੀਗ ਹੋ ਰਹੇ ਆ, ਇਹਨਾਂ ਦੇ ਕਲਚਰ ਦੇ ਨਾਲ ਨਾਲ ਉਹ ਵੱਖ-ਵੱਖ ਤਰ੍ਹਾਂ ਦਾ ਸਮਾਨ ਵੀ ਲੈ ਜਾਂਦੇ ਆ, ਕਿਉਂਕਿ ਵਿਰਾਸਤੀ ਸਮਾਨ ਵੀ ਉੱਥੋਂ ਮਿਲਦਾ ਵਾ, ਫੁਲਕਾਰੀਆਂ, ਹੋਰ ਅਲੱਗ-ਅਲੱਗ ਸਮਾਨ, ਫਰਨੀਚਰ ਵੀ ਮਿਲਦਾ ਛੋਟਾ ਮੋਟਾ ਤੇ ਸਾਜ਼ ਵੀ ਮਿਲਦੇ ਇੱਥੋਂ।
ਤੁਸੀਂ ਲੁਧਿਆਣੇ ਦੇ?
ਜੀ।
ਜੀ। ਉਹ ਬਿਲਕੁਲ, ਇਹ ਸਾਡੇ ਨਾਲ ਸੀਗੇ ਲੈਕਚਰਰ ਸੀਗੇ, ਟੀਚਰ। ਤੇ ਦੂਜੇ ਪਾਸੇ ਦੂਸਰੇ ਰਾਜਾਂ ਦੇ ਤੁਹਾਨੂੰ ਮੈਂ ਤਸਵੀਰਾਂ ਦਿਖਾਵਾਂਗਾ ਕਿ ਦੂਸਰੇ ਰਾਜਾਂ ਤੋਂ ਜਿਹੜੇ ਆਏ ਨੇ ਲੋਕ, ਉਹ ਆਪਣਾ ਪ੍ਰਸਤੁਤ ਕਰਦੇ ਪਏ ਨੇ ਪੇਸ਼ਕਸ਼। ਤੇ ਇਹ ਜ਼ਰੂਰ ਆਪਣੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਵਾ। ਬਹੁਤ ਜਿਹੜਾ ਵਧੀਆ ਸਾਰਸ ਮੇਲਾ ਕਿਹਾ ਜਾਂਦਾ ਵਾ। ਤੇ ਇਹ ਜ਼ਰੂਰ ਝਲਕ ਜਿਹੜੀ ਕਿ ਦੇਖਣ ਨੂੰ ਜ਼ਰੂਰ ਲੋਕ ਕਾਫੀ ਦੂਰੋਂ ਦੂਰੋਂ ਆਉਂਦੇ ਨੇ ਤੇ ਕਾਫੀ ਲੋਕਾਂ ਆਪਣੇ ਦੂਜੇ ਸਥਾਨ ਤੋਂ ਦੂਜੇ ਰਾਜੇ ਦੇ ਵਿੱਚ ਜਾ ਕੇ ਆਪਣਾ ਸਮਾਨ ਵਗੈਰਾ ਲਾਉਂਦੇ ਨੇ, ਅਲੱਗ-ਅਲੱਗ ਪ੍ਰਸਤੁਤ ਦਿਖਾਉਂਦੇ ਨੇ, ਆਪਣੀਆਂ ਅਲੱਗ-ਅਲੱਗ ਪ੍ਰੋਗਰਾਮ ਦਿਖਾਉਂਦੇ ਨੇ ਆਪਣੇ। ਆਹ ਦੇਖ ਸਕਦੇ ਹੋ ਕਿ ਇਹ ਵੱਖਰਾ ਇੱਕ ਸੱਭਿਆਚਾਰ ਹੈ, ਇਹ ਇੱਕ ਵੱਖਰਾ ਤਰੀਕੇ ਦੇ ਨਾਲ ਜਿਹੜਾ ਕਿ ਕੀਤਾ ਜਾ ਰਿਹਾ ਇੱਥੇ। ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋਵੋਗੇ ਤੇ ਇਹਦੇ ਬਾਰੇ ਜਾਣਨਾ ਵੀ ਚਾਹਾਂਗੇ। ਅੱਛਾ, ਇਸ ਸੱਭਿਆਚਾਰ ਨੂੰ ਕੀ ਨਾਮ ਦਿੰਦੇ ਹੋ ਤੁਸੀਂ?
नगाड़ा पार्टी, नगाड़ा पलवल से आए, नगाड़ा पार्टी।
कहाँ से आए आप?
पलवल से।
पलवल से आए हैं। अच्छा, इसको क्या कहते हैं?
इसको नगाड़ा बोलते हैं, नगाड़ा।
नगाड़ा। अच्छा, ये कब किया जाता है, क्या इसकी खासियत है?
इनसे पूछो।
ਅੱਛਾ, ਬਿਲਕੁਲ, ਇੱਥੇ ਜਿਹੜੇ ਕੋਚ ਨੇ। ਅੱਛਾ, ਇਸ ਨੂੰ ਕੀ ਕਿਹਾ ਜਾਂਦਾ, ਕਿੱਥੋਂ ਆਏ ਤੁਸੀਂ?
ये पार्टी दिल्ली से है, राजेंद्र नगाड़ा पार्टी, ये दिल्ली से आई हुई है।
ਅੱਛਾ।
ये इन्हें नगाड़ा कहते हैं, झांझ कहते हैं, बीन कहते हैं।
ਹੂੰ
ये पार्टी यहाँ पर आई हुई है Ludhiana में, दिल्ली से नगाड़ा पार्टी।
ਹੂੰ हम्म हम्म। अच्छा, क्या क्या खासियत है, क्या इसका सभ्याचार?
इसमें इसका खासियत ये है कि ये पारंपरिक है, मतलब ये सदियों से चली जा रही है।
हम्म
जो धुनें वगैरह वो बजती है, वो कलाकारी होती है, ब्रिज गीत होते हैं इसमें, और जो भी नए पुराने गीत हैं सब गाए जाते हैं इसमें।
हम्म हम्म। अच्छा, कौन कौन से गीत गाए जाते हैं इसमें, क्या आप थोड़ा बता सकते हैं?
इसमें जैसे कि जो पुरानी परंपराओं की धुनें हैं वो देशभक्ति सॉन्ग हो गए, और भी जो भी खुशी के, होली के गीत या वगैरह सब इसमें गाए जाते हैं।
अच्छा, ये परंपरा कैसे स्टार्ट हुई थी आपकी?
ये पुरखों से चली आ रही है, बाप दादाओं से ये परंपरा चली आ रही है। खुशियों में ये पहले हम अपने जैसे घर में कोई फंक्शन या खुशी होती थी वहाँ पर ये अपने बजाते थे। अब धीरे धीरे सरकार भी बहुत सपोर्ट कर रही है, आगे भी हमें मौके मिल रहे हैं, बाहर विदेश भी जा रहे हैं, देश के कोने कोने में इसे मतलब बढ़ावा मिल रहा है। हम भी चाहते हैं कि ये परंपरा आगे बढ़ती चली जाए।
अच्छा, आज Ludhiana में आए हैं आप। अच्छा, तो बड़े बड़े उद्योग, बड़े बड़े मंत्री भी आ रहे हैं और बड़े बड़े कलाकार भी आ रहे हैं, उनके सामने भी प्रस्तुत करेंगे आप?
बिल्कुल बिल्कुल, ये बार बार ये प्रस्तुति होती रहती है बड़े बड़े मंत्रियों के सामने, बड़े बड़े कलाकारों के सामने, उनका हम स्वागत करते हैं, welcome करते हैं। हमेशा से ये काम चला जा रहा है।
कितने कितने जाने आए आपके साथ?
ये दिल्ली से 8 आदमियों की पार्टी आई है यहाँ पर।
हाँ, कहाँ से आए आप?
दिल्ली बदरपुर बॉर्डर मोड़बंद गांव।
दिल्ली से?
हाँ, दिल्ली से।
ਹਾਂ ਬਿਲਕੁਲ, ਇਹ ਦਿੱਲੀ ਤੋਂ ਜਿਹੜੀ ਆ ਆਏ ਹੋਏ ਨੇ। ਇਹਨਾਂ ਦਾ ਕਾਫੀ ਪੁਰਾਣਾ ਸੱਭਿਆਚਾਰ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਥੇ ਕਲਾਕਾਰੀ ਆਪਣੀ ਦਿਖਾਉਂਦੇ ਨਜ਼ਰ ਆ ਰਹੇ ਨੇ। ਘੱਟੋ ਘੱਟ 500 ਸਟਾਲ ਲੱਗੇ ਹੋਏ ਨੇ ਇੱਧਰ। ਜੇਕਰ ਮੈਂ ਇੱਧਰ ਦੀ ਗੱਲ ਕਰਾਂ ਤੇ ਵੱਖ-ਵੱਖ ਤਰ੍ਹਾਂ ਦੀਆਂ ਆਪਣੀਆਂ ਕੰਗਾਰਾ, ਸੌਰੀ ਮਾਫ ਕਰਨਾ, ਕੰਗਾਰੂ ਦੀਆਂ ਜਿਹੜੀਆਂ ਆਈਟਮਾਂ ਇੱਥੇ ਪ੍ਰਸਤੁਤ ਕੀਤੀਆਂ ਹੋਈਆਂ ਨੇ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀ ਕਿ ਇੱਥੇ ਸਟਾਲ ਤੇ ਹਾਲੀ ਸਜਾਵਟ ਕਰ ਰਹੇ ਨੇ। ਅਜੇ ਪ੍ਰੋਗਰਾਮ ਜਿਹੜੇ ਕੀ ਆ 1 ਵਜੇ ਚਾਲੂ ਹੋਣਾ ਵਾ, ਸੰਜੀਵ ਅਰੋੜਾ ਦੇ ਵੱਲੋਂ ਉਦਘਾਟਨ ਹੋਣਾ ਵਾ ਇਸ ਦੇ ਉੱਤੇ। ਤੇ ਉੱਥੇ ਹੀ ਜੇਕਰ ਦੂਜੇ ਪਾਸੇ ਗੱਲ ਕਰਾਂ ਮੈਂ, ਮਿਸ਼ਨ ਸਵਾਸਥ ਕਵਚ ਵੀ ਇੱਥੇ ਜਿਹੜਾ ਕਿ ਲਾਇਆ ਹੋਇਆ ਵਾ ਤੇ ਮੈਡੀਕਲ ਟੀਮ ਵੀ ਜਿਹੜੀ ਹੈ ਹੌਲੀ ਹੌਲੀ ਇੱਥੇ ਆ ਰਹੀ ਹੈ। ਮੈਡੀਕਲ ਤੇ ਵੱਖ-ਵੱਖ ਸਟਾਲ ਲੱਗ ਰਹੇ ਨੇ ਤੇ ਵੱਖ-ਵੱਖ ਤਰ੍ਹਾਂ ਦੀ ਤਰੀਕੇ ਅੱਜ ਦ੍ਰਿਸ਼ ਦੇਖਿਆ ਸਾਰਸ ਮੇਲਾ ਦੇਖਣ ਨੂੰ ਮਿਲੇਗਾ। 13 ਅਕਤੂਬਰ ਤੱਕ ਦੇਖ ਕੇ ਸਾਰਸ ਮੇਲਾ ਇੱਥੇ ਲੱਗਿਆ ਰਹੇਗਾ ਤੇ ਵੱਖ-ਵੱਖ ਜਿਹੜੀਆਂ ਨਵੀਆਂ-ਨਵੀਆਂ ਚੀਜ਼ਾਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਣਗੀਆਂ। Ludhiana ਵਾਸੀ ਨੂੰ ਕਾਫੀ ਵੱਡਾ ਤੋਹਫਾ ਹੈ ਤੇ ਕਹਿ ਸਕਦੇ ਖੁਸ਼ਕਿਸਮਤ ਨੇ Ludhiana ਵਾਸੀ, ਕਿਉਂਕਿ ਉਹਨਾਂ ਦੇ ਸ਼ਹਿਰ ਦੇ ਵਿੱਚ, ਸਾਡੇ ਆਪਣੇ Ludhiana ਮਹਾਨਗਰ ਸ਼ਹਿਰ ਦੇ ਵਿੱਚ ਬਹੁਤ ਵੱਡਾ ਮੇਲਾ ਜਿਹੜੇ ਕਿ ਲੱਗਣ ਜਾ ਰਿਹਾ, ਕਿਉਂਕਿ ਲੋਕ ਕਾਫੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ, ਕਾਫੀ ਦੂਰੋਂ ਦੂਰੋਂ ਲੋਕ ਇੱਥੇ ਆਪਣੀ ਪ੍ਰਸਤੁਤ ਕਰਦੇ ਨੇ। ਇੱਕ ਮੇਰੇ ਨਾਲ ਭਾਈ ਸਾਹਿਬ ਵੀ ਜੁੜ ਚੁੱਕੇ ਨੇ। ਅੱਛਾ, ਕਿੱਥੋਂ ਆਏ ਤੁਸੀਂ?
ਅਸੀਂ ਲੀਫੋਰਡ ਹੈਲਥ ਕੇਅਰ ਲਿਮਟਿਡ ਤੋਂ।
ਲੀਫੋਰਡ ਦੇ। ਅੱਛਾ, ਬਾਹਰੋਂ ਕਿੱਥੋਂ ਆਏ ਆ ਕਿਤੇ?
ਨਹੀਂ, Ludhiana ਤੋਂ।
Ludhiana ਤੋਂ।
ਹਾਂਜੀ।
ਅੱਛਾ, ਕੀ ਕੀ ਅੱਜ ਇੱਥੇ ਤੁਹਾਡਾ ਸਪੈਸ਼ਲ ਰਹੇਗਾ ਜੀ?
ਅਸੀਂ ਗ੍ਰੀਨ ਟੀ ਦੀ ਪ੍ਰਮੋਸ਼ਨ ਕਰ ਰਹੇ ਹਾਂ, ਵਿੰਟੀ ਗ੍ਰੀਨ ਟੀ ਦੀ ਸਰ।
ਅੱਛਾ ਜੀ।
ਲੀਫੋਰਡ ਹੈਲਥ ਕੇਅਰ ਲਿਮਟਿਡ ਦੀ ਸਾਡੀ ਗ੍ਰੀਨ ਟੀ ਹੈਗੀ ਹੈ।
ਅੱਛਾ ਜੀ।
ਉਹ ਅਸੀਂ ਲੋਕਾਂ ਨੂੰ ਮਤਲਬ ਟੇਸਟ ਕਰਾਵਾਂਗੇ ਇੱਥੇ ਆਪਣੇ ਪ੍ਰੋਡਕਟ ਦੇ ਨਾਲ ਅਵੇਅਰਨੈਸ ਵਾਸਤੇ।
ਅੱਛਾ, ਕੁਝ ਨਵਾਂ ਵੀ ਲੈ ਕੇ ਆਏ ਕੋਈ?
ਨਵੀਂ ਚੀਜ਼ ਹੀ ਹੈ ਸਰ ਗ੍ਰੀਨ ਟੀ ਦਾ ਆਪਣਾ।
ਅੱਛਾ।
ਹਾਂਜੀ, ਹੈਲਥੀ ਹੈ ਨਾਲੇ ਆਪਣੀ ਅੱਗੇ।
ਕੋਈ ਬਾਹਰੋਂ ਵੀ ਆਇਆ ਕੋਈ ਇਹਦਾ ਕੋਈ ਖਾਸ ਕੋਈ ਚੀਜ਼ ਹੋਵੇ ਕੋਈ ਜਿਹੜੀ ਅੱਜ ਤੱਕ ਲੋਕਾਂ ਨੇ ਨਾ ਦੇਖੀ ਹੋਵੇ?
ਨਹੀਂ, ਸਾਡੇ ਲਈ ਤਾਂ ਇਹੀ ਨਵਾਂ ਹੈ ਜੀ।
ਨਵੀਂ।
ਅਸੀਂ ਆਪਣੀ ਕੰਪਨੀ ਨਾਲ ਜੁੜੇ ਹੋਏ ਹਾਂ ਤੇ ਉਹਦੀ ਪ੍ਰਮੋਸ਼ਨ ਕਰ ਰਹੇ ਹਾਂ ਨਾਲ ਜੁੜ ਕੇ।
ਠੀਕ ਹੈ।
ਠੀਕ ਹੈ।
ਬਿਲਕੁਲ, ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ ਵੀ ਇੱਥੇ ਪ੍ਰਸਤੁਤ ਕੀਤੀਆਂ ਜਾ ਰਹੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਇੱਥੇ ਸਟਾਲ ਲਾਏ ਗਏ ਨੇ। ਤੇ ਦੂਜੇ ਪਾਸੇ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਕਿ ਸਟੇਜ ਸਜੀ ਹੋਈ ਨਜ਼ਰ ਆਏਗੀ ਤੁਹਾਨੂੰ ਸ਼ਾਮ ਦੇ ਵੇਲੇ। ਅੱਜ ਇੱਥੇ 6 ਵਜੇ ਗੁਰਦਾਸ ਮਾਨ ਇੱਥੇ ਪਹੁੰਚ ਰਹੇ ਨੇ, ਗੀਤਕਾਰ, ਪੰਜਾਬੀ ਇੰਡਸਟਰੀ ਦੇ ਗੀਤਕਾਰ ਗਾਇਕ ਨੇ ਗੁਰਦਾਸ ਮਾਨ। ਤੇ ਤਿਆਰੀਆਂ ਮੁਕੰਮਲ ਤੌਰ ਤੇ ਕੀਤੀਆਂ ਜਾ ਰਹੀਆਂ ਨੇ ਤੇ ਹਜੇ ਆ ਦੇਖ ਸਕਦੇ ਹੋ ਕਿ ਸਾਰਾ ਸਮਾਨ ਇੱਥੇ ਹੀ ਪਿਆ ਵਾ ਤੇ ਦੂਜੇ ਪਾਸੇ ਮੇਲੇ ਦਾ ਵੀ ਆਯੋਜਿਤ ਕੀਤਾ ਗਿਆ ਵਾ। ਮੇਲੇ ਜਿੰਨੇ ਵੀ ਝੂਟੇ ਵਗੈਰਾ ਲਾਣੇ ਆ, ਉਹ ਇੱਥੇ ਛੋਟੇ ਬੱਚਿਆਂ ਦੇ ਆਪਣੇ ਪਰਿਵਾਰ ਦੇ ਨਾਲ ਆ ਕੇ ਲੈ ਸਕਦਾ ਵਾ। ਤੇ ਮਾਤਰ ਟਿਕਟ ਜਿਹੜੀ ਕੀ ਹੈ 20 ਰੁਪਏ ਰੱਖੀ ਗਈ ਹੈ ਹਿਮਾਂਸ਼ੂ ਜੈਨ ਜੀ ਵੱਲੋਂ। ਬਾਹਰੋਂ ਟਿਕਟ ਕਾਊਂਟਰ ਤੇ ਟਿਕਟ ਲੈਣੀ ਪਏਗੀ ਤੇ ਉਸ ਤੋਂ ਬਾਅਦ ਸ਼ਾਮ ਦੇ ਵੇਲੇ ਇੱਥੇ ਆਯੋਜਿਤ ਹੋਏਗਾ। ਆ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਸੱਭਿਆਚਾਰ ਇੱਥੇ ਆਏ ਹੋਏ ਨੇ। ਥੋੜੀ ਗੱਲਬਾਤ ਵੀ ਕਰਾਂਗੇ ਨਾ। अच्छा, कहाँ से आए हैं आप?
हरियाणा से आए हैं।
हरियाणा से हैं। अच्छा, ये मतलब बता सकते हैं कि अपना अपना सभ्याचार थोड़ा सा?
हाँ जी।
कल्चर बता सकते हैं थोड़ा अपना?
हाँ, हम हरियाणा से आए हैं। ये हमारी फोक ड्रेस है। हाँ, यहाँ पे मतलब हमारी स्टेज होगी 10 दिन की।
अच्छा जी।
हाँ, हरियाणवी डांस।
अच्छा, हरियाणा।
हाँ, फाग और घूमर होगा।
घूमर हो गया।
हाँ जी।
अच्छा, कैसे ये करते हैं घूमर, क्योंकि काफ़ी दूर दूर से आप आए हैं और लोग भी काफ़ी दूर दूर से आ रहे हैं आपको देखने के लिए, है ना? तो कैसे?
हमारा डांस मतलब ये जैसे सभी कल्चर है, पंजाब, राजस्थान, तो ऐसे ही हरियाणा का कल्चर है घूमर फाग। तो जो ये हमारे ड्रेस है, ये दामन है, ये कुर्ता है, ये चुन्नी है, ये बोरला है, ये कंठी है, गलसरी है। और लड़कों की ड्रेस है कुर्ता, ये पगड़ी, धोती। और मतलब इनके ऊपर जैसे हमारा गाना है कि मेरा दामन सिमा दे हो नणदी के बीरा, हरियाणवी में है ये। मतलब वो एक अपनी मतलब वाइफ बोल रही है अपने।
थोड़ा बता सकते हैं आप हमें गाकर थोड़ा सा?
मेरा दामन सिमा दे हो, हो नणदी के बीरा, मेरा दामन सिमा दे हो, हो नणदी के बीरा, तन्नै नू, तन्नै नू, तन्नै नू ढूंगे पै रखूं हो, हो नणदी के बीरा, तन्नै नू ढूंगे पै रखूं हो, हो नणदी के बीरा।
ਬਹੁਤ ਸ਼ਾਨਦਾਰ।
मतलब वो एक वाइफ कह रही है अपने हस्बैंड को कि मेरा दामन सिमा दे, दामन हम इसको कहते हैं, तो वो कह रही है कि मेरा दामन सिमा दे, मैं अपने ढूंगे पे रख के उसको डांस करूँगी।
ਬਹੁਤ ਸੋਹਣਾ, ਬਹੁਤ ਸੋਹਣਾ ਜਿਹੜਾ ਕਲਚਰ ਹੈ ਹਰਿਆਣੇ ਦਾ, ਬਹੁਤ ਸੋਹਣਾ ਲੱਗਿਆ ਸਾਨੂੰ ਇਹ ਸਾਰਾ ਜਿਹੜੀ ਇਹ ਪੋਸ਼ਾਕ ਪਾਈ ਹੋਈ। ਤੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੋਗੀ ਇਹ ਸਾਰਸ ਮੇਲਾ, ਕਿਸ ਤਰ੍ਹਾਂ ਦਾ ਸੱਭਿਆਚਾਰ ਲੱਗ ਰਿਹਾ ਹੋਏਗਾ? ਵੱਖ-ਵੱਖ ਤਰ੍ਹਾਂ ਦੀ ਕਲਚਰ ਦੇ ਲੋਕ ਇੱਥੇ ਆਏ ਹੋਏ ਨੇ, ਆਪਣਾ ਜਿਹੜਾ ਕਿ ਕਲਾਕਾਰੀ ਪੇਸ਼ ਕਰ ਰਹੇ ਨੇ। 10 ਦਿਨਾਂ ਦਾ ਜਿਹੜਾ ਇੱਥੇ ਸਾਰਸ ਮੇਲਾ ਆਯੋਜਿਤ ਕੀਤਾ ਗਿਆ ਵੈ ਤੇ 1 ਵਜੇ ਇਸ ਦਾ ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਵੱਲੋਂ ਓਪਨਿੰਗ ਕੀਤੀ ਜਾਵੇਗੀ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।